ਮੋਟੋ ਵਾਲ ਕੁਛ ਹੋਰ ਨਾ ਪਾਈ ਵਿੱਚ ਹੈਂ।
2-5 ਮਿੰਟ ਹੋਰ ਹੋ ਜਾਣ, ਉਸ ਤੋਂ ਬਾਅਦ ਮੈਂ ਫਿਰ
ਸਿੰਪਲ ਚੌਲ ਹੈਂ।
ਪਿੱਛ ਕੱਢਣੀ ਹੈ ਜੀ। ਅੰਦਰ ਆ ਜਾਓ, ਬਾਹਰ ਗਰਮੀ ਹੈਗੀ ਆ।
ਮੈਂ ਆਈ।
ਕੀ ਹੋਇਆ?
ਆ ਮੁੜ ਕੇ ਆ ਇਹਨੇ ਕੱਢੀ ਨਹੀਂ ਕਰੂੰਬਲ ਜੀ ਹੋਰ।
ਤੁਹਾਨੂੰ ਪਾਣੀ ਤੇ ਪੀਂਦਾ ਨਹੀਂ।
ਪਾਣੀ ਪੈਂਦਾ ਕਿਉਂ ਨਹੀਂ ਗਾ ਗੱਲਾ ਉਹ।
ਪਾਇਆ?
ਮੈਂ ਪਾਉਣਾ, ਮੈਂ ਪਾਉਣਾ।
ਉਹਨੂੰ ਧੁੱਪ ਧੁੱਪ 'ਚ ਵੀ ਰੱਖ ਦਿਆ ਕਰੋ, ਇੱਥੇ ਪਏ ਰਹਿਣਗੇ।
ਉਹ ਕਿੱਥੇ ਟੰਗੇ?
ਬੋਤਲਾਂ ਕਿ ਭਰੀਆਂ ਹੋਈਆਂ ਇਹਨੇ, ਜਲੂਸ ਕੱਢਿਆ ਹੈ।
ਬੋਤਲਾਂ ਉਹ ਫਿਲਟਰ ਵਾਲਾ ਪਾਣੀ ਹੈ ਇਹਦੇ ਵਾਲਾ, ਭਾਫ ਤੋਂ ਤਿਆਰ ਹੋਇਆ ਵਾ।
ਕੈਂਚੀ ਕੱਢਣਾ।
ਕਿੱਥੋਂ?
ਉੱਤੋਂ ਦੀ।
ਲਾ ਲਾਂਗੇ।
ਮੰਮੀ ਵਾਲਾ।
ਲਾ ਲਾਂਗੇ। ਤੇ ਨਹੀਂ ਨਹੀਂ, ਮੈਂ ਪਤਾ ਕੀ ਕਹਦਾ, ਬੋਤਲਾਂ ਕਾਹਤੋਂ ਭਰੀਆਂ? ਇਨਵਰਟਰ ਵਾਸਤੇ ਭਰੀਆਂ ਇਹ। ਜੇ ਹੁਣ ਮੀਂਹ ਪੈਂਦਾ ਗਾ, ਉਹ ਵੀ ਭਾਫ ਨਾਲ ਹੀ ਤਿਆਰ ਹੁੰਦਾ ਗਾ ਪਾਣੀ, ਮੀਂਹ ਵਾਲਾ ਵੀ, ਤੇ ਏਸੀ ਦਾ ਵੀ ਭਾਫ ਨਾਲ ਹੀ ਤਿਆਰ ਹੁੰਦਾ ਗਾ ਕਿ ਕੋਈ ਗਰਮੈਸ਼ ਨਿਕਲਦੀ ਆ। ਠੀਕ ਹੈ, ਤੇ ਉਹ ਉਹਦੇ ਵਿੱਚ ਪਾਉਣ ਆ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਹੌਲੀ ਹੌਲੀ ਲੰਘ ਜਾਓ।
ਇਹਦੇ ਇੱਕ ਚ ਲਾਸਟਿਕ ਟਾਈਟ ਪੈ ਗਿਆ, ਇੱਕ ਚ ਘੱਟ ਉਹ ਹੋ ਗਿਆ ਨਾ ਮੈਨੂੰ।
ਹੈਂ?
ਹਾਂ, ਉਹ ਤਾਂ ਮੈਂ ਚਾਵਲ ਦੇ ਕੇ ਆਣੇ, ਅੰਦਰ ਆ ਜਾਓ ਵੀ, ਝੋਲੀ ਚ ਪਾ ਲਓ। ਆ ਜਾਓ।
ਹਾਂ, ਕਾਕਾ ਨਾ ਬਣਿਆ ਕਰ ਹੁਣ, ਤੂੰ ਬੁੜਾ ਹੋ ਗਿਆ ਬਾਈ।
ਚੌਥਾ ਕਾਕਾ ਜੀ ਮੇਰਾ ਡੁੱਡੂ।
ਪਾਪਾ ਕੋਲ ਆਏਗਾ?
ਪਾਪਾ ਕੋਲ ਜਾਏਗਾ? ਮੈਂ ਮੰਮਾ ਚਾਵਲ ਦੇਖ ਆਵੇ, ਜਾਣਾ ਹੈ ਉਹ ਤੇ।
ਮੈਂ ਮੇਰਾ ਪੁੱਤ ਮੇਰੇ ਕੋਲ ਆ ਗਿਆ। ਦੁੱਧ ਫੜਾ ਦੇ ਬਾਈ ਸਾਡਾ। ਲੈ ਚੱਕ ਕੇ ਲੈ ਕੇ ਆ। ਆ ਵੀ ਟੰਗਣਾ ਕਿਤੇ ਪਲੇ ਬਟਨ, ਸਰਟੀਫਿਕੇਟ ਦਾ ਉਹ ਪਿਆ YouTube ਦਾ, ਤੇ ਪਲੇ ਬਟਨ ਇੱਥੇ ਪਿਆ, ਸੱਚ ਵੱਜਣਾ ਸੀ, ਬਚ ਗਿਆ, ਤੁਹਾਨੂੰ ਦੱਸਿਆ।
ਆ ਕਿੱਥੇ ਚੱਲਿਆ? ਖੰਡ ਦੀ ਬੋਰੀ ਹੈ ਕਿ ਕਾਠੀ ਘੋੜਾ?
ਇਹ ਖੰਡ ਦੀ ਬੋਰੀ ਹੈ ਸਾਡੀ।
ਖੰਡ ਦੀ ਬੋਰੀ ਲੈ ਲੋ। ਕੀ ਕੀ? ਆ ਦੁਪਹਿਰੀ ਕਿੰਨੀ ਸਾਫ਼ ਗੱਲਾਂ ਕਰ ਰਹੀ ਸੀ ਨਾ ਜਪਨੂਰ।
ਬਾਈਕ ਆ ਕਹਿੰਦੀ ਮੇਰੀ।
ਬਾਈਕ। ਹੈਂਡਲ ਕਿੱਥੇ ਨੇ ਪਾਪਾ ਦੇ? ਹੈਂ? ਕਿੱਥੇ ਹੈਂਡਲ? ਅੱਛਾ, ਕੰਨ ਫੜ ਲੈ, ਹੈਂਡਲ ਬਣਾ ਲੈ ਪਾਪਾ ਦੇ। ਕਹਿ ਬਰੂ ਚਲੋ।
ਤਕੜ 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 ਤਕੜ।
ਬਚ ਬਚ ਪੁੱਤ ਬਚ। ਆਜੋ ਥੱਲੇ ਉਤਰ ਆਓ ਬਾਈਕ ਤੋਂ, ਥੱਲੇ ਆਜੋ ਹੁਣ। ਜਦ ਮੋਟੇ ਕੱਲ ਵਾਲੀ ਵੀਡੀਓ ਨਾ ਸਾਰਿਆਂ ਨੂੰ ਵਧੀਆ ਹੀ ਲੱਗੀ ਹਨਾ, ਤੇ ਉਹਦੇ ਵਿੱਚ ਜਿਵੇਂ ਕਈ ਇੱਕ ਭੈਣ ਨੇ ਕਮੈਂਟ ਕੀਤਾ ਕਿ ਰਮਨ, ਤੁਸੀਂ ਆਪਣੀ ਮੰਮੀ ਦੇ ਪੁਰਾਣੇ ਬਰਤਨ ਕਿਉਂ ਨਹੀਂ ਦਿਖਾਏ, ਛੰਨਾ ਛੁੰਨਾ, ਮਤਲਬ ਸਭ ਕੁਝ ਪਿੱਤਲ ਦੇ। ਮਤਲਬ ਉਹ ਤੇ ਪੇਕੇ ਘਰ 'ਚ ਪਤਾ ਨਹੀਂ ਕਿੱਥੇ ਦੇ ਕਿੱਥੇ ਚਲੇ ਗਏ ਹਨਾ ਉਹ ਚੀਜ਼ਾਂ ਪੁਰਾਣੀਆਂ। ਸ਼ਹਿਰਾਂ ਦੇ ਵਿੱਚ ਤੇ ਹੈ ਨਾ, ਮੈਂ ਕਹਿੰਦੀ ਆ ਪਿੱਤਲ ਦੀ ਪਰਾਤ ਵੀ ਕਿਸੇ ਦੇ ਕਿਸੇ ਘਰ ਦੇ ਵਿੱਚ ਨਜ਼ਰ ਆਊਗੀ, ਅੱਬਲ ਤੇ ਸਭ ਕੁਝ ਹੀ ਖਤਮ ਹੀ ਹੋਇਆ ਪਿਆ ਸ਼ਹਿਰਾਂ ਵਿੱਚ। ਪੰਜਾਬ ਵਿੱਚ ਹਜੇ ਇਹ ਚੀਜ਼ਾਂ ਹਜੇ ਵੀ ਹੈਗੀਆਂ। ਤੇ ਕੱਲ ਵੀਡੀਓ ਦਿਖਾਉਂਦੇ, ਉਹ ਵੀਡੀਓ ਬਣਾਉਂਦੇ ਬਣਾਉਂਦੇ ਜਦੋਂ ਸਮਾਨ ਦਿਖਾਉਂਦੇ ਮੈਂ ਰੋ ਪਈ ਸੀ। ਇੱਕ ਭੈਣ ਕਹਿੰਦੀ ਮੈਂ ਵੀ ਰੋ ਪਈ ਰਮਨ ਜਦੋਂ ਤੁਸੀਂ ਰੋ ਪਏ। ਮਤਲਬ ਕਿ ਇਹ ਸੀ ਕਿ ਮੈਂ ਕਾਫੀ ਟਾਈਮ ਬਾਅਦ ਸਮਾਨ ਕੱਢਿਆ। ਕਿਵੇਂ?
ਆਪਦੇ ਨੂੰ ਕਰ ਲਾ ਗੱਲ ਤਾਂ ਤੂੰ।
ਦਵਾਈ ਕਿਹੜੀ?
ਬ੍ਰਾਈਟਨੈਸ ਕੀਤੀ ਵੀ ਆ।
ਬ੍ਰਾਈਟਨੈਸ, ਇੱਕ ਮਿੰਟ, ਕਰਤੀ ਬ੍ਰਾਈਟਨੈਸ।
ਉਹ ਕਹਿੰਦੇ ਨਾ ਵੀ ਜਾਂ ਤਾਂ ਚਲਾਈ, ਆਪਾਂ ਨੂੰ ਪਤਾ ਹੀ ਚਲਾਈ ਕੀ ਹੁੰਦੀ ਆ, ਤੇ ਤਾਂਦਲਾ ਕੀ ਹੁੰਦਾ, ਪਿੰਡਾਂ ਵਾਲਿਆਂ ਨੂੰ ਪਤਾ ਤਾਂਦਲਾ। ਕਿਹੜੀ?
ਜਿਹੜੀ ਪਾ ਕੇ ਆਉਂਦੀ ਸੀ, ਇਹਨੂੰ ਅੰਦਰ ਰੱਖੋ।
ਜਪਨੂਰ, ਗਰਮ ਹੈਗੀ ਹੈ।
ਬਾਹਰ ਲਾਇਆ।
ਆ ਮੈਂ ਜਾਨੀ ਆ ਜਰਾ, ਤੁਸੀਂ ਫੜੋ।
ਤੇ ਤਾਂਦਲਾ, ਜਾਂ ਤਾਂਦਲਾ ਹੋਵੇ ਜਾਂ ਚਲਾਈ ਹੋਵੇ ਹਨਾ, ਉਹਦੀਆਂ ਨਾ ਉੱਤੋਂ ਨਰਮ ਜਿਹੀਆਂ, ਜਿੱਥੋਂ ਕਰੂੰਬਲਾਂ ਆਈਆਂ ਹੁੰਦੀਆਂ, ਕਹਿੰਦੇ ਵੀ ਜਿੱਥੋਂ ਫੁੱਲ ਜਿਹਾ ਨਿਕਲਦਾ, ਉਹ ਟੂਸੇ ਤੋੜ ਲਿਆਵੇ, ਤੋੜ ਕੇ ਲਿਆ ਕੇ ਉਹਨੂੰ ਗ੍ਰਾਈਂਡ ਕਰ ਲਵੇ।
ਇੱਕ ਮਿੰਟ ਰੁਕ ਜਾ ਜਰਾ। ਕਿੰਨੇ ਮਾਰਿਆ ਪੁੱਤ?
ਨਾਲੇ ਤਾਂ ਦਾਲ ਡੋਲਿਆਈ, ਸਬਜ਼ੀ ਡੋਲਿਆਈ, ਨਾਲੇ ਹੁਣ ਕਹਿੰਦੀ ਮੈਂ ਬਾਹਰ ਜਾਣਾ। ਬਾਹਰ ਜਾ ਕੇ ਖਰਾਬੀਆਂ ਹੀ ਕਰਦੀ ਆ, ਆਟੇ ਨੂੰ ਪੈ ਨਿਕਲਦੀ ਆ ਤੇ ਖਰਾਬ ਕਰਦੀ ਆ ਇਹ ਕੰਮ, ਜਾਣ ਕੇ ਸੰਘ ਅੜਦੀ ਆ। ਰੋਂਦੀ ਰਾਂਦੀ ਤਾਂ ਹੈ ਨੀ ਗੀ, ਊਂ ਹੀ ਸੰਘ ਅੜਦੀ ਆ, ਰੋਣਾ ਨਹੀਂ ਆਉਂਦਾ ਇਹਨੂੰ, ਪਖੰਡੀ ਬਹੁਤ ਆ ਬੰਦਾ।
ਬਸ। ਬਸ, ਅੱਛਾ, ਨਹੀਂ ਨਹੀਂ, ਅੱਛਾ ਮੈਨੂੰ ਇੱਕ ਗੱਲ ਦੱਸ।
ਮੈਂ ਆਪਦੇ ਪੁੱਤ ਨੂੰ ਦਿਖਾਉਣਾਗਾ ਅਲਫ ਲੈਲਾ ਵੇਖਣਾ? ਅਲਫ ਲੈਲਾ, ਅਲਫ ਲੈਲਾ, ਹਾਂ ਅਲਫ ਲੈਲਾ। ਜੱਪੂ ਦੇਖੂਗਾ ਸਾਡਾ।
ਜੱਪੂ, ਆਪਣੀ ਸੀਟ ਤੇ ਹੋ ਜਾ ਪੁੱਤ, ਇੱਥੇ ਮੰਮਾ ਨੇ ਆਣਾ।
ਇੱਧਰ ਆ ਜਾ ਪੁੱਤ, ਇੱਥੇ ਆ ਜਾ, ਇੱਥੇ ਆ ਜਾ, ਇੱਥੇ ਆ ਜਾ ਆਪਣੀ ਸੀਟ ਤੇ।
ਆਪਣੀ ਸੀਟ ਤੇ ਆ ਜਾਓ।
ਹੈਂ? ਨਾਮੀ ਦਾ ਆਪਾਂ ਪੈਣ ਲੱਗੇ ਪਾਵਾਂਗੇ ਪੁੱਤ, ਤੇ ਪੈ ਜਾਓ। ਤੇ ਉਹਨੂੰ ਨਾ ਗ੍ਰਾਈਂਡ ਕਰ ਲਵੇ ਮਿਕਸੀ ਦੇ ਵਿੱਚ, ਤੇ ਗ੍ਰਾਈਂਡ ਕਰਕੇ ਉਹ ਲੈਣੀ ਆ ਮਿੱਠੇ ਨਾਲ। ਮਿੱਠੇ ਦੇ ਵਿੱਚ ਜਾਂ ਤਾਂ ਹੋਵੇ ਥੋੜੀ ਜਿਹੀ ਸ਼ੱਕਰ ਲਾਉਣਾ ਪੁੱਤ, ਤੇ ਜਾਂ ਸ਼ੱਕਰ ਹੋਵੇ ਤੇ ਜਾਂ ਹੋਵੇ ਗੁੜ ਤੇ ਜਾਂ ਪਤਾਸਾ ਇੱਕ ਵਾਰੀ ਲੈਣ ਨਾਲ, ਇੱਕ ਚਮਚਾ ਲੈਣੀ ਆ ਗ੍ਰਾਈਂਡ ਕਰਕੇ ਉਹ, ਤੇ ਉਹ ਨਾ 40-50 ਹਜ਼ਾਰ ਸੈੱਲ ਵਧਾ ਦਿੰਦੀ ਹੈ। ਦੂਜੇ ਦਿਨ ਕਹਿੰਦੇ ਭੂਤ ਹੀ ਲਾਉਣਾ ਪੁੱਤ, ਦੂਸਰੇ ਦਿਨ ਚੈੱਕ ਕਰਾਓ ਸੈੱਲ, ਕਹਿੰਦੇ ਜਾਣੀ 2 ਲੱਖ ਤੋਂ ਵੀ ਉੱਪਰ ਟਪਾ ਹੁੰਦੀ ਹੈ। ਤੇ ਫਿਰ ਇੱਕ ਵਾਰੀ ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਹਾਂ ਹਾਂ, ਆਊਗਾ ਹੁਣ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਿਓ। ਕਿ ਸਤਿ ਸ੍ਰੀ ਅਕਾਲ ਜੀ ਕਹੀਦਾ ਹੁੰਦਾ ਜੀ।
ਜੀ।
ਹਾਂ, ਪਾਰੀ ਵੀ ਕਰ ਦਿਓ ਇੱਕ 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 ਹੋਰ ਕਰ ਦਿਓ। ਹਾਂ, ਦੇਖ ਲਓ ਜੀ, ਆਪਦੀਆਂ ਭੂਆ ਨੂੰ, ਦਾਦੀਆਂ ਨੂੰ, ਨਾਨਾ ਨੂੰ, ਮਾਮੀਆਂ ਨੂੰ, ਮਾਸੀਆਂ ਨੂੰ, ਸਾਰਿਆਂ ਨੂੰ ਜਪਨੂਰ ਇੱਕ ਪਾਰੀ ਹੋਰ ਕਰੂਗਾ, ਕਰ ਦਿਓ ਫਿਰ। ਹਾਂ, thank you ਕਹ, thank you. <laughs>